ਇਹ ਕੰਮ ਕਰਨ ਲਈ ਜਿਸ ਹਾਵ ਨਾਲ ਹੋਮ ਮਿਨਿਸਟਰ ਆਫ ਇੰਡੀਆ ਪਾਰਲੀਮੈਂਟ ਚ ਬਾਬਾ ਮੇੜ ਕੇ ਖਰਾਬ ਬੋਲਦਾ ਉਹ ਇੱਕ ਸ਼ਰਮਨਾਕ ਚੀਜ਼ ਹੈ ਬਦਕਿਸਮ ਜਿਹੜੀ ਗੱਲ ਹੈ ਬਾਬਾ ਮੇੜ ਕੇ ਐਸੀ ਵੀਰਾਂ ਦੀ ਪਛਾਣ ਹੈ ਜੋ ਸਾਰੇ ਐਸੀ ਵੀਰਾਂ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ ਜਿਹਦਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਬਾਕੀ ਬੰਦੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ ਸਾਨਾ ਨੂੰ ਮਾਰਿਆ ਜਾ ਰਿਹਾ ਇਹ ਫ੍ਰੀ ਟ੍ਰੇਡ ਵਾਲੇ ਪਾਸੇ ਅਡਾਨੀ ਬਾਨੀਆਂ ਨੂੰ ਖੁੱਲ੍ਹ ਆ ਦੇਣਾ ਚਾਹੁੰਦੇ ਨੇ ਜਿਵੇਂ ਹਰਿਆਣਾ ਹਿਮਾਚਲ ਜੋ ਸੇਵ ਖਰੀਦ ਕੇ ਜਦੋਂ ਮਰਜ਼ੀ ਸਸਤਾ ਮੇਗਾ ਕਰ ਦਿੰਦੇ ਨੇ ਇਸ ਤਰੀਕ ਪੰਜਾਬ ਚੋ ਸਾਰਾ ਨਾਜ ਦਾ ਕੰਮ ਉਹਨਾਂ ਦੇ ਦੇਣਾ ਚਾਹੁੰਦੇ ਨੇ ਕਿ ਕਣਕ ਖਰੀਦਣ ਝੋਨਾ ਖਰੀਦਣ ਜਦੋਂ ਮਰਜ਼ੀ ਘਟਾ ਭਾਰ ਘਟਾ ਦੇਣ ਭਾਗੜਾ ਜਦੋਂ ਮਰਜ਼ੀ ਦਾ ਕੀ ਸਮਝੇ ਕਿਉਂ ਇੰਨੀ ਸਿਆਣੇ ਲੀਡਰ ਹੁੰਦਿਆਂ ਵੀ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ ਕਿਉਂ ਇਸ ਤਰੀਕੇ ਦੇ ਬਿਆਨ ਛੱਡੇ ਜਾਂਦੇ ਨੇ ਲੀਡਰਾਂ ਉਹ ਮਹਾਰਾਜ ਨੇ ਦਿਮਾਗ ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਤੇ ਸਾਨੂੰ ਇਹਨਾਂ ਕਿਸੇ ਕਿਸਾਨ ਦੀ ਲੋੜ ਆ ਨਾ ਕਿਸੇ ਗੈਸਟ੍ਰਿਕ ਰਿਵੀਅਰ ਦੀ ਲੋੜ ਆ ਉਹ ਇੱਕ ਹੋਰ ਪਾਸੇ ਉਹਨੇ ਸੋਚ ਚ ਲਈ ਜਿਹੜੀ ਬਦਕਿਸਮਤੀ ਆ ਜਿਹੜਾ ਕਹੇ ਦਿਨ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ ਪੰਜਾਬ ਦੇ ਵਿੱਚ ਸਰਕਾਰ ਨਾਲ ਦੀ ਚੀਜ਼ ਨਹੀਂ ਜਿਹੜੀ ਪੁਲਸਾ ਸਿਰਫ ਕਾਂਗਸੀਆਂ ਵਾਸਤੇ ਆ ਕਾਂਗਸੀਆਂ ਨੂੰ ਕਿਵੇਂ ਭਜਾਉਣਾ ਹੈ ਕਾਂਸੇ ਕਿਵੇਂ ਪਰਚੇ ਕਰ ਰਹੇ ਨੇ ਝੂਠੇ ਪਰਚੇ ਕਰਨੇ ਬਿਜ਼ਨਸ ਵਾਸਤੇ ਕਰਵਾਉਂਦੇ ਆ ਜਿੰਨੀ ਬੇਈਮਾਨੀ ਹੋਣ ਵਧੀ ਉਹੀ ਕਦੇ ਜ਼ਿੰਦਗੀ 'ਚ ਆਸਾਨੀ ਦੇਖੀ ਜੇ ਕੋ ਇਲੈਕਸ਼ਨ ਲੜਨ ਲੱਗਦਾ ਉਹਦੇ ਘਰ ਪੁਲਿਸ ਜਾ ਕੇ ਬਹਿ ਜਾਂਦੀ ਹੈ ਝੂਠੇ ਮਕਦਮੇ ਬਣਾਉਣ ਲੱਗ ਪੈਂਦੀ ਹੈ ਪਟਿਆਲੇ 'ਚ ਕਿਸੇ ਨੂੰ ਘਰੋਂ ਨਿਕਲ ਦਿੱਤਾ ਜਾਂਦਾ ਜਿਹੜੇ ਇੱਕ ਕੈਂਡੀਡੇਟ ਨੇ ਪਟਿਆਲੇ 'ਚ ਕੈਂਡੀਡੇਟ ਦੇ ਘਰ ਜਾ ਕੇ ਪੁਲਿਸ ਬਹਿ ਗਈ ਝੂਠੇ ਮਕਦਮੇ ਬਣਾਉਣ ਲਈ ਦਬਾਵਾ ਮਾਰਿਆ ਗਰੀਬਾ ਦੀ ਡਰਦਾ ਬਹਿ ਗਿਆ ਪੁਲਿਸ ਇਹ ਸਿਰਫ ਪੁਲਿਸ ਦੇ ਸਿਰ ਤੇ ਰਾਜ ਕਰਨ ਦੀ ਹੈ ਜਿਹੜਾ ਪੁਲਿਸ ਦਾ ਕੰਮ ਹੈ ਲਾਣ ਆਰਡਰ ਉਹ ਖਤਮ ਹੈ ਸਿਰਫ ਕਾਂਗਰਸੀਆਂ ਦੇ اپੋਜੀਸ਼ਨ ਦੇ ਖਿਲਾਫ ਚੱਲ ਕੇ ਪੁੜ ਚੜੀ ਹੋਈ ਹੈ ਰੋਜ਼ ਗ੍ਰਨੇਡ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਤੇ ਕੋਈ ਅਸਰ ਨਹੀਂ ਜ਼ਿੰਮੇਵਾਰੀਆਂ ਵੀ ਲਈਆਂ ਜਾਂਦੀਆਂ ਨੇ ਸੋਸ਼ਲ ਮੀਡੀਆ 'ਤੇ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਨੇ ਕੋਈ ਲੋਕਿਆ ਸੁਣਾ ਗੱਲ ਕਰਨ ਡਿਆ ਜੋ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਤੇ ਦਿਲਵਹੀ ਹੈ ਮਾੜੇ ਨਜ਼ਰ ਆ ਰਹੇ ਨੇ ਮਾੜੇ ਨਜ਼ਰ ਆ ਰਹੇ ਨੇ ਈਸ਼ਵਰ ਕਿਰਪਾ ਕਰੇ ਪੰਜਾਬ ਨੂੰ ਨਜ਼ਰ ਨਾ ਲਗੇ ਅੱਜ ਬਟਾਲੇ 'ਚ ਜਿਹੜਾ ਰੋਜ਼ ਧਰਨਾ ਦਿੱਤਾ ਜਾ ਰਿਹਾ ਪਿਛਲੇ ਦਿਨੇ ਅਮਨ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਡਾਕਟਰ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਬਿਆਨ ਦਿੱਤਾ ਉਹਦੇ ਅੱਜ ਅਗੇ ਸਾਰਾ ਦੇਸ਼ ਜਿਹੜਾ ਆ ਉਹ ਪੜਕੁੱਟਿਆ ਅਮਨ ਸ਼ਾਹ ਜੀ ਨੇ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ ਉਹਨਾਂ ਨੂੰ ਉਸ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਤੇ ਧਰਨੇ ਲਾਏ ਜਾ ਰਹੇ ਆ ਉਸੇ ਹੀ ਕੱਲ ਦੇ ਵਿੱਚ ਆ ਕੇ ਬਟਾਲੇ ਕਾਂਗਰਸ ਨੇ ਵੀ ਅੱਜ ਗਾਂਧੀ ਚੌਂਕ ਦੇ ਵਿੱਚ ਧਰਨਾ ਦਿੱਤਾ ਤੇ ਇਹ ਬਹੁਤ ਹੀ ਨਿੰਦਣਯੋਗ ਗੱਲ ਆ ਜਿਹੜੀ ਇਹਨਾਂ ਨੇ ਅਮਨ ਸ਼ਾਹ ਜੀ ਨੇ ਬਿਆਨ ਦਿੱਤਾ ਉਹਦੀ ਜਿੰਨੀ ਵੀ ਨਿੰਦਾ ਕਰ ਲੋ ਉਨੀ ਥੋੜੀ ਆ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੋਦੀ ਸਰਕਾਰ ਦਾ ਜਿੰਨਾ ਵੀ ਇਹਨਾਂ ਨੂੰ ਮਾੜਾ ਕਹਿ ਲੀਏ ਉਹਨਾਂ ਹੀ ਥੋੜਾ ਅੱਜ ਕਿਸਾਨ ਵੀ ਜਿਹੜੇ ਨੇ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਨੇ ਤੇ ਡਾਕਟਰ ਪੀਮਰਾਏ ਅੰਬੇਦਕਰ ਜੀ ਨੂੰ ਵੀ ਇਹ ਮਾੜਾ ਬੋਲਦੇ ਨੇ ਇਹ ਇੱਕ ਡਿਕਟੇਟਰ ਸਰਕਾਰ ਆ ਇੱਕ ਇਹ ਤਾਂ ਦੀ ਜਿੰਨੀ ਵੀ ਨਖੇਦੀ ਕਰ ਲੋ ਨਹੀਂ ਛੋੜੀ ਹੈ ਜੈ ਹਿੰਦ ਬਾਦ ਹਾਏ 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 ਹਮਿਤ ਜੀ ਪਾਣ ਨੂੰ ਜਨਾਬ ਅਸਤੀਫਾ ਦਿਓ ਇਹ ਵਿਕਾਸਤੀਫਾ ਦਿਓ ਅਮਿਤ ਸ਼ਾਹ ਅਸਤੀਫਾ ਦਿਓ ਹਾਏ ਅਮਿਤ ਸ਼ਾਹ ਹਾਏ ਹਾਏ ਅਮਿਤ ਸ਼ਾਹ ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਇਸ ਧਰਨੇ ਦੇ ਲਈ ਇਹ ਕੰਮ ਕਰਨ ਲਈ ਜਿਸ ਹਾਵ ਨਾਲ ਹੋਮ ਮਿਨਿਸਟਰ ਆਫ ਇੰਡੀਆ ਪਾਰਲੀਮੈਂਟ ਚ ਬਾਬਾ ਬੈਠ ਕੇ ਖਰਾਬ ਬੋਲਦਾ ਉਹ ਇੱਕ ਸ਼ਰਮਨਾਕ ਚੀਜ਼ ਹੈ ਬਦਕਿਸਮ ਜਿਹੜੀ ਗੱਲ ਆ ਬਾਬਾ ਮੇਟਕਰ ਐਸੀ ਵੀਰਾਂ ਦੀ ਪਛਾਣ ਹੈ ਜੋ ਸਾਰੇ ਐਸੀ ਵੀਰਾਂ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ ਜਿਹਦਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਬਾਕੀ ਬੁੱਧੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ ਕਿਸਾਨਾਂ ਨੂੰ ਹੀ ਮਾਰਿਆ ਜਾ ਰਿਹਾ ਇਹ ਫ੍ਰੀ ਟ੍ਰੇਡ ਵਾਲੇ ਪਾਸੇ ਅਡਾਨੀਆਂ ਬਾਨੀਆਂ ਨੂੰ ਖੁੱਲ੍ਹ ਆ ਦੇਣਾ ਚਾਹੁੰਦੇ ਨੇ ਜਿਵੇਂ ਹਰਿਆਣਾ ਹਿਮਾਚਲ ਜੋ ਸੇਵ ਖਰੀਦ ਕੇ ਜਦੋਂ ਮਰਜ਼ੀ ਸਸਤਾ ਮੇਗਾ ਕਰ ਦਿੰਦੇ ਨੇ ਇਸ ਤਰੀ ਪੰਜਾਬ ਚੋ ਸਾਰਾ ਨਾ ਹੀ ਦਾ ਕੰਮ ਉਹਨਾਂ ਦੇ ਦੇਣਾ ਚਾਹੁੰਦੇ ਨੇ ਕਿ ਕਣਕ ਖਰੀਦਣ ਝੋਨਾ ਖਰੀਦਣ ਜਦੋਂ ਮਰਜ਼ੀ ਘਟਾ ਭਾਰ ਘਟਾ ਦੇ ਭਾਗ ਡਾ ਜਦ ਮਰਜ਼ੀ ਦਾ ਕੀ ਸਮਝਦੇ ਕਿਉਂ ਵੀ ਸਿਆਣੇ ਲੀਡਰ ਹੁੰਦਿਆਂ ਮੈਂ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ ਕਿਉਂ ਇਸ ਤਰੀਕੇ ਦੇ ਬਿਆਨ ਛੱਡੇ ਜਾਂਦੇ ਨੇ ਲੀਡਰਾਂ ਉਹ ਮਸਲੇ ਦਿਮਾਗ 'ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਤੇ ਸਾਨੂੰ ਇਹਨਾਂ ਕਿਸੇ ਕਿਸਾਨ ਦੀ ਲੋੜ ਆ ਨਾ ਕਿਸੇ ਗੈਸਟਰੀਪ ਰੀਵੀਰ ਦੀ ਲੋੜ ਆ ਉਹ ਇੱਕ ਹੋਰ ਪਾਸੇ ਉਹਨੇ ਸੋਚ ਚੱਲ ਗਈ ਜਿਹੜੀ ਬਦਕਿਸਮਤੀ ਆ ਜਿਹੜਾ ਕਹੇ ਦਿਨ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ ਪੰਜਾਬ ਦੇ ਵਿੱਚ ਸਰਕਾਰ ਨਾਲ ਦੀ ਚੀਜ਼ ਨਹੀਂ ਜਿਹੜੀ ਪੁਲਸਾ ਸਿਰਫ ਕਾਂਗਰਸੀਆਂ ਵਾਸਤੇ ਆ ਕਾਂਗਰਸੀਆਂ ਨੂੰ ਕਿਵੇਂ ਭਜਾਉਣਾ ਹੈ ਕਾਂਗਰਸੀ ਕਿਵੇਂ ਪਰਚੇ ਕਰ ਰਹੇ ਝੂਠੇ ਪਰਚੇ ਕਰਨੇ ਬਿਜ਼ਨਸ ਵਾਸਤੇ ਕਰਵਾਉਂਦੇ ਜਿਨੀ ਬੇਈਮਾਨੀ ਹੋਣ ਵਧੀ ਹੋਈ ਕਦੇ ਜ਼ਿੰਦਗੀ 'ਚ ਆਸਾਨੀ ਦੇਖੀ ਜੇ ਕੋ ਇਲੈਕਸ਼ਨ ਲੜਨ ਲੱਗਦਾ ਉਹਦੇ ਘਰ ਪੁੱਛ ਜਾ ਕੇ ਬਹਿ ਜਾਂਦੀ ਏ ਝੂਠੇ ਮਕਦਮੇ ਭਰਉਣ ਲੱਗ ਪੈਂਦੀ ਏ ਪਟਿਆਲੇ 'ਚ ਕਿਸੇ ਨੂੰ ਘਰੋਂ ਨਿਕਲ ਦਿੱਤਾ ਜਾਂਦਾ ਜਿਹੜੇ ਇੱਕ ਕੈਂਡੀਡੇਟ ਨੇ ਬਟਾਲੇ ਦੇ ਕੈਂਡੀਡੇਟ ਦੇ ਘਰ ਜਾ ਕੇ ਪੁਲਿਸ ਬੈਜੀ ਝੂਠੇ ਬਣਾਉਣੀ ਦਬਾਵਾ ਮਾਰਿਆ ਗਰੀਬਾ ਦੀ ਡਰਦਾ ਬਹਿ ਗਿਆ ਪੁਲਿਸ ਇਹ ਸਿਰਫ ਪੁਲਿਸ ਦੇ ਸਿਰ ਤੇ ਰਾਜ ਕਰਨ ਦੀ ਹੈ ਜਿਹੜਾ ਪੁਲਿਸ ਦਾ ਕੰਮ ਹੈ ਲਾਣ ਆਰਡਰ ਉਹ ਖਤਮ ਹੈ ਸਿਰਫ ਕਾਂਗਰਸੀਆਂ ਦੇ اپੋਜੀਸ਼ਨ ਦੇ ਖਿਲਾਫ ਚੱਲ ਕੇ ਪੁੜ ਚੜੀ ਹੋਈ ਹੈ ਰੋਜ਼ ਗ੍ਰਨੇਡ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਤੇ ਕੋਈ ਅਸਰ ਨਹੀਂ ਜ਼ਿੰਮੇਵਾਰੀਆਂ ਵੀ ਲਈਆਂ ਜਾਂਦੀਆਂ ਨੇ ਸੋਸ਼ਲ ਮੀਡੀਆ 'ਤੇ ਜ਼ਿੰਮੇਵਾਰੀਆਂ ਲਈ ਜਾਂਦੀਆਂ ਨੇ ਕੋਈ ਲੋਕ ਇਸੜਾ ਗੱਲ ਕਰਨ ਰਿਆ ਜੋ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਤੇ ਦਿਲਵਦੀ ਹੈ ਮਾੜੇ ਨਜ਼ਰ ਆ ਰਹੇ ਦਿਨ ਮਾੜੇ ਨਜ਼ਰ ਆ ਰਹੇ ਨੇ ਈਸ਼ਵਰ ਕਿਰਪਾ ਕਰੇ ਪੰਜਾਬ ਨੂੰ ਨਜ਼ਰ ਨਾ ਲਗੇ ਅੱਜ ਬਟਾਲੇ ਜਿਹੜਾ ਰੋਜ਼ ਤਰਨਾ ਦਿੱਤਾ ਜਾ ਰਿਹਾ ਪਿਛਲੇ ਦਿਨੇ ਅਮਨ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਡਾਕਟਰ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਬਿਆਨ ਦਿੱਤਾ ਉਹਦੇ ਅੱਜ ਅਗੇਂਸਟ ਸਾਰਾ ਦੇਸ਼ ਜਿਹੜਾ ਆ ਉਹ ਪੜਕ ਉੱਠਿਆ ਅਮਨ ਸ਼ਾਹ ਜੀ ਨੇ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ ਉਹਨਾਂ ਨੂੰ ਉਸ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਜਗ੍ਹਾ-ਜਗ੍ਹਾ ਤੇ ਧਰਨੇ ਲਾਏ ਜਾ ਰਹੇ ਆ ਉਸੇ ਹੀ ਕੱਲ ਦੇ ਵਿੱਚ ਆ ਕੇ ਬਟਾਲੇ ਕਾਂਗਰਸ ਨੇ ਵੀ ਅੱਜ ਗਾਂਧੀ ਚੌਂਕ ਦੇ ਵਿੱਚ ਧਰਨਾ ਦਿੱਤਾ ਤੇ ਇਹ ਬਹੁਤ ਹੀ ਨਿੰਦਣਯੋਗ ਗੱਲ ਆ ਜਿਹੜੀ ਇਹਨਾਂ ਨੇ ਅਮਰ ਸ਼ਾਹ ਜੀ ਨੇ ਬਿਆਨ ਦਿੱਤਾ ਉਹਦੀ ਜਿੰਨੀ ਵੀ ਨਿੰਦਾ ਕਰ ਲੋ ਉਨੀ ਥੋੜੀ ਆ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੋਦੀ ਸਰਕਾਰ ਦਾ ਜਿੰਨਾ ਵੀ ਇਹਨਾਂ ਨੂੰ ਮਾੜਾ ਕਹਿ ਲੀਏ ਉਨਾ ਹੀ ਥੋੜਾ ਅੱਜ ਕਿਸਾਨ ਵੀ ਜਿਹੜੇ ਨੇ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਨੇ ਤੇ ਡਾਕਟਰ ਪੀਮ رائے ਅੰਬੇਦਕਰ ਜੀ ਨੂੰ ਵੀ ਇਹ ਮਾੜਾ ਬੋਲਦੇ ਨੇ ਇਹ ਇੱਕ ਡਿਕਟੇਟਰ ਸਰਕਾਰ ਆ ਇੱਕ ਇਹ ਤਾਂ ਦੀ ਜਿੰਨੀ ਵੀ ਨਖੇਲੀ ਕਰ ਲੋ ਨਹੀਂ ਛੋੜੀ ਆ